ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਤੇ ਆਪਾਂ ਆਏ ਸੀਗੇ ਸਟੋਰ ਤੇ, ਤੇ ਦਿਖਾਉਂਦੇ ਤੁਹਾਨੂੰ ਬਾਹਰ ਦਾ ਵਿਊ। ਧੁੱਪ ਕਾਫੀ ਜ਼ਿਆਦਾ, ਦੇਖੋ। ਬਾਹਰ ਤੇ ਧੁੱਪੇ ਨਾ ਝਾਕਿਆ ਨਹੀਂ ਜਾਂਦਾ। ਸਹੀ ਨਹੀਂ ਬਣਾਈ ਤੁਸੀਂ, ਦੁਬਾਰਾ ਬਣਾਓ।
Can I get the item number?
Yeah, it's 001.
Sorry, I'm in the wrong setting. Sorry, sorry. Yes.
ਬੜੇ ਸੋਹਣੇ ਆ। $8 ਦਾ। ਬਸ ਆਹੀ ਲੈਣਾ ਸੀ, ਹੈਂ? ਦੇਖੋ ਕਿੰਨੇ ਸੋਹਣੇ, ਪਤਾ ਨਹੀਂ ਕੈਨੇਡਾ ਡੇ ਕਰਕੇ ਲੱਗੇ ਹੋਣਗੇ। ਬਲੂਨ ਬਹੁਤ ਸੋਹਣੇ ਲੱਗੇ ਆ। ਆਹ ਦੇਖੋ ਕਿੰਨੇ ਕਿਊਟ ਆ, ਕਿੰਨੇ ਸੋਹਣੇ ਆ ਆਹ। ਮੈਂ ਤੁਹਾਨੂੰ ਸਾਰਾ ਕੁਝ ਦਿਖਾਉਣਾ ਹੁੰਦਾ। ਇਹ ਘੁੰਮਦਾ। ਟੈਡੀ ਬੜੇ ਸੋਹਣੇ ਆ। ਬੱਚਿਆਂ ਦੇ ਆ ਸਾਰੇ ਟੁਆਏ, ਉਹਦੇ ਵਾਸਤੇ ਲੈ ਕੇ ਚੱਲੇ ਆ, ਪਰੀ ਵਾਸਤੇ। ਸਾਹਮਣੇ ਬਲੂਨ। ਹਾਂ, ਸੋਹਣਾ ਸੋਹਣਾ ਸਮਾਨ ਆ। ਦੇਖੋ, ਦੁਪਹਿਰੇ ਰੋਟੀ ਖਾਧੀ, ਭਾਂਡੇ ਹਜੇ ਮੇਰੇ ਉਵੇਂ ਪਏ ਆ, ਮੈਂ ਕੁੱਕਰ ਵਿਹਲਾ ਕਰਕੇ ਰੱਖ ਕੇ ਤੇ ਚਲੀ ਗਈ ਕਮਰੇ 'ਚ ਮਾੜਾ ਜਿਹਾ ਮੈਨੂੰ। ਲਓ ਜੀ, ਮੈਂ ਦਿਖਾਉਣ ਲੱਗੀ ਸੀ ਤੁਹਾਨੂੰ ਵੀ ਮੈਂ ਬਾਹਰ ਜਾ ਕੇ ਦਿਖਾਉਣੀ ਆ। 9 ਵੱਜ ਗਏ ਆਪਣੇ ਰਾਤ ਦੇ ਤੇ ਮੈਂ ਤਾਂ ਨਾ ਥੋੜਾ ਜਿਹਾ ਟਾਈਮ, ਮੈਂ ਗਈ ਸੀਗੀ 5:30 ਵਜੇ ਕਮਰੇ 'ਚ ਤੇ ਮੈਂ ਤਾਂ ਪੈ ਗਈ ਮਾੜਾ ਜਿਹਾ, ਮੇਰੀ ਅੱਖ ਲੱਗ ਗਈ। ਹੁਣ ਵੀ ਇੰਡੀਆ ਤੋਂ ਫੋਨ ਆਇਆ ਤਾਂ ਫੇਰ ਮੈਂ ਉੱਠੀ ਹੈਗੀ ਆ। ਹੁਣ ਮੈਂ ਦੇਖਦੀ ਸੀਗੀ, ਮੈਂ ਆਖਿਆ ਧਰਮਿੰਦਰ ਨੂੰ ਮੈਂ ਫੋਨ ਲਾਇਆ, ਮੈਂ ਆਖਿਆ ਕੀ ਬਣਾਵਾਂ ਸਬਜ਼ੀ ਸਵੇਰੇ ਕੰਮ ਤੇ ਲੈ ਕੇ ਜਾਣ ਵਾਸਤੇ। ਮੈਂ ਕਿਹਾ ਪਨੀਰ ਲਿਆਵੇਂਗੀ ਤਾਂ ਪਾਲਕ ਪਈ ਸੀਗੀ, ਪਾਲਕ ਪਨੀਰ ਬਣਾ ਦੂੰਗੀ। ਤੇ ਉਹ ਕਹਿੰਦੀ ਮੰਮੀ ਪਾਲਕ ਵਾਲੇ ਪਰੌਂਠੇ ਬਣਾ ਦਿਓ ਕਹਿੰਦੀ ਸਵੇਰੇ, ਕਹਿੰਦੀ ਥੋੜਾ ਜਿਹਾ ਪਨੀਰ ਲੈ ਆਵਾਂਗੇ। ਤੇ ਉਹ ਕਹਿੰਦੀ ਸਬਜ਼ੀ ਬਣਾ ਲਾਂਗੇ ਬਾਅਦ ਚੋਂ। ਪਤਾ ਨਹੀਂ ਕਿਵੇਂ ਅੱਜ ਮੈਨੂੰ ਗਰਮੀ ਕਰਕੇ ਨਾ ਤੇ ਥਕਾਵਟ ਜੀ ਮਹਿਸੂਸ ਹੋਈ ਦੁਪਹਿਰੇ, ਤੇ ਤਾਂ ਹੀ ਮੈਂ ਪੈ ਗਈ ਸ਼ਾਮ ਜੀ ਨੂੰ ਥੋੜਾ ਅੰਦਰ। ਮੈਨੂੰ ਤਾਂ ਹੁਣ ਸਿਮਰਨ ਗਈ ਆ ਕੰਮ ਤੇ, ਤੇ ਮੈਨੂੰ ਤਾਂ ਉਹਦਾ ਨਹੀਂ ਪਤਾ ਲੱਗਾ ਵੀ ਉਹ ਕਦੋਂ ਉੱਠ ਗਈ। ਉਹ 8 ਵਜੇ ਗਈ ਆ ਮੈਨੂੰ ਲੱਗਦਾ, ਹੁਣ 9 ਵੱਜਣ ਵਾਲੇ। ਹੁਣ ਮੈਂ ਕਿਹਾ ਚੱਲ ਨਾਲੇ ਬਾਹਰ ਦਾ ਤੁਹਾਨੂੰ ਵਿਊ ਦਿਖਾ ਦਿੰਨੇ ਆ, ਨਾਲੇ ਥੋੜਾ ਜਿਹਾ ਸੈਰ ਕਰ ਲਾਂਗੇ। ਜਿੰਨਾ ਚਿਰ ਗੇੜਾ ਜਿਹਾ ਨਾ ਕੱਢੀਏ ਉਨਾ ਚਿਰ ਨਾ ਥਕਾਵਟ ਜਿਹੀ ਮਹਿਸੂਸ ਹੁੰਦੀ ਰਹਿੰਦੀ। ਅੰਦਰ ਬੈਠ ਕੇ ਤਾਂ ਇੱਥੇ ਜੁੜਨ ਵਾਲਾ ਹਿਸਾਬ ਹੀ ਆ, ਕਿਉਂ ਦਿਨੇ ਤੇਜ਼ ਧੁੱਪ ਬਹੁਤ ਹੁੰਦੀ ਹੈ, ਬਾਹਰ ਨਹੀਂ ਨਿਕਲਣ ਨੂੰ ਝਾਕਿਆ ਨਹੀਂ ਜਾਂਦਾ, ਜੀ ਨਹੀਂ ਕਰਦਾ ਬਾਹਰ ਨਿਕਲਣ ਨੂੰ। ਤੇ ਇਸ ਵੇਲੇ ਆਏ ਹੁੰਦਾ ਵੀ 9 ਵੱਜ ਗਏ। ਫਿਰ ਬਾਕੀ ਮੈਨੂੰ ਤਾਂ ਇਦਾਂ ਹੁੰਦਾ ਵੀ ਇੰਡੀਆ ਤੋਂ ਫੋਨ ਆਉਣੇ ਹੁੰਦੇ, ਮੇਰਾ ਫੋਨ ਘਰੇ ਘਰੇ ਚੱਲਦਾ ਵਾਈਫਾਈ ਨਾਲ ਕਨੈਕਟ ਕਰਕੇ। ਮੈਂ ਸਿਮ ਸੁਮ ਨਹੀਂ ਲਿਆ, ਮੈਂ ਕਿਹਾ 2-4 ਮਹੀਨੇ ਰਹਿਣਾ, ਇੰਨੇ ਕੁ ਦੀ ਖਾਤਰ ਕਿੱਥੇ ਵੀ ਐਵੇਂ ਸਿਮ ਸੁਮ ਲਵਾਂ, ਹੈ ਨਾ, ਤਾਂ ਕਰਕੇ ਨਹੀਂ ਬਾਹਰ ਨਿਕਲਦੀ। ਹੁਣ ਵੀ ਫੋਨ ਆ ਗਿਆ ਸੀਗਾ ਤੇ ਹੁਣ ਮੈਂ ਤਾਂ ਕਰਕੇ ਮੈਂ ਤੁਹਾਨੂੰ ਬਾਹਰ ਦਿਖਾਉਣ ਦੀ ਮਾਰੀ ਮੈਂ ਕਿਹਾ ਚੱਲ ਬਾਹਰਲਾ ਵਿਊ ਦਿਖਾਉਣੀ ਆ ਤੁਹਾਨੂੰ ਵੀ ਦਿਨ ਵਾਂਗੂ ਪਿਆ, ਹਜੇ ਰਾਤ ਦੇ 9 ਵੱਜ ਗਏ ਆ ਤੇ ਬਾਹਰ ਵਿਊ ਹੈ। ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ। ਮੈਂ ਪਾਰਕ ਤੱਕ ਪਹੁੰਚਦੀ ਹੁਣ, ਚੱਲ ਨਾਲੇ ਹੁਣ ਨਿਕਲੀ ਤਾਂ ਹੈਗੀ ਤੁਹਾਡੇ ਬਹਾਨੇ ਨਾਲ। ਹੁਣ ਮੈਂ ਕਿਹਾ ਗੇੜਾ ਵੀ ਮੈਂ ਕੱਢ ਹੀ ਲਵਾਂ, ਇੱਕ ਇੱਕ ਰਾਉਂਡ ਲਾ ਕੇ ਆਪਾਂ ਵਾਪਸ ਆ ਜਾਣਾ ਘਰੇ। ਚਲੋ ਬਣੇ ਰਹੋ ਵੀਡੀਓ ਨਾਲ, ਦਿਖਾਉਂਦੇ ਹਾਂ ਚੱਲ ਕੇ ਪਾਰਕ 'ਚ। ਲਓ ਜੀ, ਆਪਾਂ ਪਹੁੰਚ ਗਏ ਹਾਂ ਪਾਰਕ। ਇਹ ਪਾਰਕ ਕਾਫੀ ਵੱਡਾ ਹੈ ਤੇ ਇਹਨਾਂ ਨੂੰ ਗੋਰਿਆਂ ਨੂੰ ਤਾਂ ਗਰਮੀ ਦੇ ਦਿਨ ਬਹੁਤ ਵਧੀਆ ਲੱਗਦੇ ਆ ਵੀ ਜਿੱਦਾਂ ਇਹਨਾਂ ਵਾਸਤੇ ਤਾਂ ਮਸਾਂ ਹੁੰਦੇ ਆ। ਤਾਂ ਦੁਪਹਿਰੇ ਵੀ ਉਹ ਚਟਾਈਆਂ ਜਿਹੀਆਂ ਲਿਆ ਕੇ ਤੇ ਵਿਛਾ ਕੇ ਤੇ ਆਰਾਮ ਨਾਲ ਪਏ ਹੁੰਦੇ ਆ ਥੱਲੇ।
ਧੁੱਪ 'ਚ ਧੁੱਪ ਲੈਂਦੇ ਆ, ਆਪਦੇ ਸਰੀਰ ਨੂੰ ਧੁੱਪ ਲਾਉਂਦੇ, ਕਿਉਂ ਹੁਣ ਗਾਂਹ ਬਾਰਿਸ਼ਾਂ ਸ਼ੁਰੂ ਹੋ ਜਾਣੀਆਂ ਤੇ ਠੰਡ ਪੈਣ ਲੱਗ ਜਾਣੀ ਆ, ਫਿਰ ਇਹਨਾਂ ਨੂੰ ਧੁੱਪ ਬਿਲਕੁਲ ਨਹੀਂ ਮਿਲਣੀ। ਬੱਚੇ ਖੇਡਦੇ ਆ। ਮੈਂ ਤਾਂ ਆਈ ਵੀ ਹੈਗੀ ਆ, ਹਾਂ, ਮੈਂ ਆਈ ਸੀਗੀ ਸ਼ਨੀਵਾਰ, ਉਹਦੇ ਸੈਚਰਡੇ ਵਾਲੇ ਦਿਨ, ਜਿੱਦੇ ਤੁਹਾਨੂੰ ਮੈਂ ਦਿਖਾਇਆ ਸੀਗਾ ਵੀ ਗੋਰੇ ਕਿੱਦਾਂ ਇੰਜੋਏ ਕਰਦੇ ਆ ਪਾਰਕ 'ਚ। ਮੈਂ ਉਦੋਂ ਦੀ ਆਈ ਵੀ, ਉਦੋਂ ਮੁੜ ਕੇ ਮੈਂ ਆਈ ਨਹੀਂ। ਬਸ ਗੱਡੀ ਤੇ ਤਾਂ ਕਿਤੇ ਕਿੱਧਰ ਨੂੰ, ਕਿਤੇ ਕਿੱਧਰ ਨੂੰ, ਸਾਰੇ ਜਗ੍ਹਾ ਹੀ। ਜਦੋਂ ਹੁਣ ਇੱਥੇ ਹੈ ਹੀ ਚੀਜ਼ ਉਹ ਆ ਵੀ ਰਿਵਾਜ ਹੀ ਗੱਡੀਆਂ ਦਾ। ਮੈਂ ਵੀ ਚੱਪਲਾਂ ਲਾਹ ਕੇ ਹੱਥ 'ਚ ਫੜ ਲਈਆਂ ਤੇ ਤੁਰ ਕੇ ਮੈਂ ਕਿਹਾ ਘਾਹ ਤੇ ਮੈਂ ਤੁਰਦੀ ਹਾਂ। ਘਾਹ ਬਹੁਤ ਸੋਹਣਾ ਠੰਡਾ ਠੰਡਾ ਘਾਹ ਹੈ। ਇੱਧਰਲੇ ਹੱਥ 'ਚ ਕਰਦੀ ਆ ਚੱਪਲਾਂ ਤੇ ਆਪਾਂ ਵੀ ਤੁਰਦੇ ਹਾਂ ਥੋੜਾ ਜਿਹਾ ਟਾਈਮ। ਹਵਾ ਬਹੁਤ ਸੋਹਣੀ ਠੰਡੀ ਠੰਡੀ ਹਵਾ ਚੱਲ ਰਹੀ ਹੈ, ਬਹੁਤ ਵਧੀਆ ਮਜ਼ਾ ਆਉਂਦਾ ਸਗਮਾਂ। ਐਵੇਂ ਨਹੀਂ, ਇੱਕ ਐਂ ਨਾ ਘੋਲ ਹੋ ਜਾਂਦੀ ਹੈ, ਜੇ ਮਾੜਾ ਜਿਹਾ ਨਾਲ ਸਾਥ ਹੋਵੇ ਤੇ ਫਿਰ ਤਾਂ ਸੌਖਾ ਹੋ ਜਾਂਦਾ ਘਰੋਂ ਨਿਕਲਣਾ। ਮੈਂ ਤਾਂ ਜਦੋਂ ਮਾੜਾ ਜਿਹਾ ਬਾਹਰ ਖੋਲ ਕੇ ਦੇਖਦੀ ਹਾਂ, ਦੁਪਹਿਰੇ ਧੁੱਪ ਹੁੰਦੀ, ਫਿਰ ਮੈਂ ਕਹਿੰਦੀ ਕੀ ਇੱਕ ਇੱਥੇ ਆਹ ਹੈ ਵੀ ਰਿਵਾਜ ਹੈ ਨਹੀਂ ਕਿਸੇ ਨੂੰ ਬੁਲਾਉਣ ਦਾ, ਕੋਈ ਕਿਸੇ ਨਾਲ। ਆਹ ਜਿਹੜੇ ਵਿਚਾਰੇ ਚੀਨੀ ਜੇ, ਇਹਨਾਂ ਦੀ ਆਪਾਂ ਨੂੰ ਨਹੀਂ ਸਮਝ ਲੱਗਦੀ ਪੰਜਾਬੀ ਨੂੰ। ਪੰਜਾਬੀ ਸਰੀ 'ਚ ਬਹੁਤ ਜ਼ਿਆਦੇ ਆ ਤੇ ਵੈਨਕੂਵਰ 'ਚ ਬਹੁਤ ਘੱਟ ਆ ਵੀ ਹੈਗੇ ਆ। ਕੀ ਪਤਾ ਕਿਹੜੇ ਏਰੀਏ 'ਚ ਹੋਣਗੇ, ਇਹ ਕਿਹੜਾ ਛੋਟਾ ਵੈਨਕੂਵਰ। ਤੇ ਤਾਂ ਕਰਕੇ ਬਸ ਘੋਲ ਹੋ ਜਾਂਦੀ ਹੈ। ਆਪਣੇ ਨੇੜੇ ਨੇੜੇ ਤਾਂ ਮੈਨੂੰ ਲੱਗਦਾ ਜਿੱਥੇ ਅਸੀਂ ਰਹਿੰਦੇ ਆ, ਉੱਥੇ ਤਾਂ ਇੱਕ ਉਹਨਾਂ ਉਹੀ ਆਪ ਹੀ ਆ ਖੁਦ ਜਿਨ੍ਹਾਂ ਦੇ ਘਰੇ ਰਹਿੰਦੇ ਆ ਪੰਜਾਬੀ, ਇੱਕ ਦੋ ਘਰ ਨਾਲ ਦੇ ਹੋਣਗੇ, ਹੋਰ ਮੈਂ ਤਾਂ ਕੋਈ ਖਾਸ ਉੱਥੇ ਦੇਖਿਆ ਨਹੀਂ। ਬਾਕੀ ਸਾਰੇ ਚੀਨੀ ਹੀ ਨਾਲ ਆਪਣੇ ਰਹਿੰਦੇ, ਨਾਲ ਦੇ ਘਰਾਂ 'ਚ। ਤੇ ਅੱਜ ਹੁਣ ਹੋ ਤਾਂ ਵੀ ਸ਼ਾਮ ਹੀ ਗਈ ਸੀਗੀ। ਸ਼ਾਮ ਵੀ ਕਾਹਦੀ ਆ, ਤੁਰੀ ਫਿਰਦੀ ਆ ਦੁਨੀਆ ਇੱਥੇ ਤਾਂ। ਰਾਤ ਨੂੰ 11-12 ਵਜੇ ਵੀ ਐਂ ਲੱਗੂਗਾ ਵੀ ਜਿਵੇਂ ਹਜੇ ਦਿਨ ਹੁੰਦਾ, ਜੋ ਤੁਰੇ ਫਿਰਦੇ ਲੋਕ ਗੱਡੀਆਂ ਤੇ। ਤੇ ਵੈਸੇ ਹਜੇ ਵੀ ਪਾਰਕ ਦੇ ਵਿੱਚ ਤਾਂ ਪੂਰੀ ਚਹਿਲ ਪਹਿਲ ਆ, ਸੈਰ ਕਰਨ ਵਾਲੇ ਕਈ ਇਸ ਵੇਲੇ ਨਿਕਲਦੇ ਆ। ਇੱਕ ਗੱਲ ਆ ਵੀ ਇੱਧਰ ਲੋਕ ਆਪਣੇ ਸਰੀਰ ਦਾ ਧਿਆਨ ਬਹੁਤ ਰੱਖਦੇ ਆ, ਕੰਮ ਵੀ ਬਥੇਰਾ ਕੰਮ ਵੀ ਕਰਦੇ ਆ ਤੇ ਫਿਟਨੈਸ ਵੀ ਬਹੁਤ ਹੈ ਇਹਨਾਂ ਦੇ ਵਿੱਚ। ਆਪਣੇ ਵਾਂਗੂ ਨਹੀਂ ਵੀ ਗਿੱਲੇ ਗੋਬਰ ਜਿਹੇ ਬਣੇ ਵੇ। ਆਪਾਂ ਤਾਂ ਪੰਜਾਬੀ ਮਾੜੀ ਜਿਹੀ ਗਰਮੀ ਪੈਣ ਲੱਗ ਗਈ, ਹਾਏ ਗਰਮੀ, ਹਾਏ ਗਰਮੀ। ਜੇ ਮਾੜੀ ਜਿਹੀ ਠੰਡ ਪੈਣ ਲੱਗ ਗਈ, ਹਾਏ ਠੰਡ, ਹਾਏ ਠੰਡ ਹੋਣ ਲੱਗ ਜਾਂਦੀ ਆਪਣੇ ਤਾਂ। ਤੇ ਇੱਥੇ ਨਹੀਂ, ਇਹ ਵਧੀਆ ਜਿੰਨੀ ਮਰਜ਼ੀ ਗਰਮੀ ਹੋਵੇ, ਆਪਦੇ ਸਰੀਰ ਨੂੰ ਵਧੀਆ ਫਿੱਟ ਰੱਖਦੇ ਆ। ਚਲੋ ਜੀ, ਇੱਥੇ ਥੋੜਾ ਟਾਈਮ ਆਪਾਂ ਹੈਗੇ ਆ ਬੈਠਦੇ, ਚੱਪਲਾਂ ਪਾ ਲਈਏ ਪੈਰਾਂ 'ਚ।
ਤੇ ਦਿਖਾਉਣੀ ਮੈਂ ਤੁਹਾਨੂੰ ਬੈਕ ਕੈਮਰਾ ਕਰਕੇ, ਮੈਂ ਹੋ ਉੱਥੋਂ ਤੁਰ ਕੇ ਆਈ ਹਾਂ। ਬਹੁਤ ਵੱਡਾ ਪਾਰਕ, ਦੂਰ ਤੱਕ ਦਿਖਦਾ ਹੀ ਕੁਛ ਨਹੀਂਗਾ। ਦੇਖੋ, ਤੇ ਚਲੋ ਜੀ, ਬਣੇ ਰਹੋ ਵੀਡੀਓ ਨਾਲ, ਕਰਦੇ ਹਾਂ ਗੱਲਾਂ ਬਾਤਾਂ। ਲਓ ਜੀ, ਆਪਾਂ ਇੱਕ ਰਾਉਂਡ ਹੋਰ ਲਾ ਲਈਏ ਤੁਰੇ ਜਾਂਦੇ, ਨਾਲੇ ਤਾਂ ਆਪਾਂ ਪੂਰੇ ਪਾਰਕ ਦਾ ਇੱਕ ਗੇੜਾ ਕੱਢ ਦਾਂਗੇ ਤੇ ਨਾਲੇ ਆਪਾਂ ਤੁਰੇ ਜਾਂਦੇ ਹੀ ਕਰ ਲਾਂਗੇ ਵੀਡੀਓ the and. ਤੇ ਆ ਹੈਗਾ ਇੱਥੇ ਬੱਸ ਸਟਾਪ ਬਣਿਆ ਹੋਇਆ, ਦਿਖਦਾ ਹੋਣਾ ਤੁਹਾਨੂੰ, ਇੱਥੇ ਬੱਸ ਰੁਕਦੀ ਆ ਕੇ। ਤੇ ਆ ਜਾਂਦਾ ਹੈਗਾ ਨਾਲ ਪਾਰਕ ਦੇ ਨਾਲ ਨਾਲ ਵੱਡਾ ਰੋਡ। ਬਹੁਤ ਸੋਹਣੀ ਠੰਡੀ ਠੰਡੀ ਹਵਾ ਵਗਦੀ ਹੈ। ਮੈਂ ਤਾਂ ਅੱਗੇ ਧਨਵਿੰਦਰ ਕਹੀ ਜਾਂਦੀ ਸੀ, ਕਹਿੰਦੀ ਮੰਮੀ ਜਦੋਂ ਇਕੱਲੇ ਹੁੰਨੇ ਘਰੇ, ਹੁਣ ਜਿਵੇਂ ਸਵੇਰੇ ਉਹਨੇ ਕੰਮ ਤੇ ਸੁਬਾਹ 8 ਵਜੇ ਚਲੀ ਜਾਣਾ ਤੇ 4:30 ਆਊਗੀ, ਤੇ ਉਹ ਮੈਨੂੰ ਕਹੂਗੀ ਮੰਮੀ ਵੀ ਥੋੜਾ ਬਹੁਤਾ ਤੁਰ ਫਿਰ ਆਇਆ ਕਰੋ, ਪਾਰਕ ਪੂਰਕ ਜਾ ਆਇਆ ਕਰੋ, ਕਹਿੰਦੀ ਤੁਸੀਂ ਅੰਦਰ ਹੀ ਬੈਠੇ ਰਹਿੰਦੇ ਆ। ਤੇ ਹੁਣ ਮੈਂ ਸਵੇਰੇ ਵੀ ਦੇਖੂੰਗੀ, ਮੈਂ ਸਵੇਰੇ ਤਾਂ ਮੈਂ ਦਿਨੇ ਆਉਂਗੀ ਤੁਹਾਨੂੰ ਦਿਖਾਉਣ ਨਾਲੇ ਦੁਪਹਿਰੇ। ਅੱਜ ਮੇਰਾ ਜੀ ਕਰੀ ਜਾਵੇ, ਜਦੋਂ ਮੈਂ ਦੇਖਿਆ ਨਾ ਪਾਰਕ 'ਚ, ਅਸੀਂ ਗੱਡੀ ਤੇ ਕੋਲ ਦੀ ਲੰਘੀਆਂ ਸੀਗੀਆਂ ਉੱਧਰ ਜਦੋਂ ਸਟੋਰ ਤੇ ਗਈਆਂ, ਤੇ ਉੱਥੇ ਮੈਂ ਦੇਖਿਆ ਪਾਰਕ ਦੇ ਵਿੱਚ ਥੱਲੇ ਉਹਨਾਂ ਦੀਆਂ ਚਟਾਈਆਂ ਘਾਹ ਦੇ ਉੱਤੇ ਵਿਛਾਈਆਂ ਵੀਆਂ ਤੇ ਉੱਤੇ ਮੌਜ ਨਾਲ ਪਏ ਕਾਫੀ ਜਾਣੇ। ਤੇ ਮੇਰਾ ਤਾਂ ਆਪ ਜੀ ਕਰੀ ਜਾਵੇ ਮੈਂ ਹਨਾ ਮੈਂ ਜਾ ਕੇ ਤੇ ਲਿਆਵਾਂ, ਚੱਕਾਂ ਚਾਦਰ ਘਰੋਂ, ਬੈੱਡ ਸ਼ੀਟ, ਤੇ ਮੈਂ ਤਾਂ ਆਪ ਪਾਰਕ 'ਚ ਜਾ ਕੇ ਧੁੱਪੇ ਵਿਛਾ ਕੇ ਆਰਾਮ ਨਾਲ ਪੈ ਜਾਂ ਤੇ 2 ਘੰਟੇ ਉੱਥੇ ਰੈਸਟ ਕਰਾਂ। ਤੇ ਹੁਣ ਮੈਨੂੰ ਪਤਾ ਹੀ ਨਹੀਂ ਲੱਗਿਆ ਜਦੋਂ ਮੈਂ ਰੋਟੀ ਖਾਧੀ, ਰੋਟੀ ਖਾ ਕੇ ਬਸ ਮੈਂ ਅੰਦਰ ਗਈ ਆ ਤੇ ਸਿਮਰਨ ਉੱਠੀ ਆ ਉਦੋਂ। ਮੈਂ ਉਹਨੂੰ ਆਖਿਆ ਮੈਨੂੰ ਫੋਨ ਕੋਲੇ ਹੀ ਫੜਾ ਦੇ ਮੇਰੇ, ਵੀ ਇੱਥੇ ਮੈਂ ਕੋਲੇ ਸਿਰਹਾਣੇ ਲਾ ਲੈਂਦੀ ਆ ਚਾਰਜ ਤੇ, ਵੀ ਜੇ ਆਇਆ ਇੰਡੀਆ ਤੋਂ ਫਿਰ ਮੈਨੂੰ ਪਤਾ ਲੱਗ ਜਾਊਗਾ। ਤੇ ਉੱਥੇ ਮੈਂ ਕੋਲੇ ਚਾਰਜ ਤੇ ਲਾ ਕੇ ਫੋਨ ਤੇ ਮੈਂ ਮਾੜਾ ਜਿਹਾ ਪਈ, ਚੱਲ ਮੈਨੂੰ ਪਤਾ ਨਹੀਂ ਲੱਗਾ, ਮੇਰੀ ਅੱਖ ਲੱਗ ਗਈ। ਤੇ ਸੌਂ ਕੇ ਉੱਠ ਕੇ ਹੁਣ ਮੈਂ ਨਿਕਲੀ ਆ ਬਾਹਰ। ਤੇ ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ, ਨਵੇਂ ਵਿਊ ਦੇ ਨਾਲ। ਦਿਖਾਵਾਂਗੇ ਤੁਹਾਨੂੰ ਕੋਈ ਜਿੱਥੇ ਵੀ ਜਾਵਾਂਗੇ ਨਵਾਂ ਵਿਊ ਹੈ ਨਾ ਬਾਹਰ ਦਾ। ਤੇ ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਖੁਸ਼ ਰਹੋ, ਆਬਾਦ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਏ।